ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house 'ਚ, ਤੇ ਮੈਂ ਉਮੀਦ ਕਰਦੀ ਹਾਂ ਵੀ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਸਾਡੇ ਘਰੇ ਆਏ ਨੇ, ਉਹ ਮੈਨੂੰ ਪਤਾ ਨਹੀਂ ਕੌਣ ਨੇ। ਆ ਕੌਣ ਨੇ ਜੀ? ਵੀਡੀਓ ਬਣਾਇਓ।
ਹਾਂ, ਗੁੱਗਾ ਮੈੜੀ ਆ। ਗੁੱਗਾ ਮੈੜੀ ਵਾਲੇ ਭਗਤ ਜਿਵੇਂ ਪਿੰਡਾਂ 'ਚ ਹੁੰਦੀ ਆ ਮੈੜੀ ਵਾਲੀ।
ਅੱਛਾ, ਉਹ ਨੇ।
ਓਕੇ।
ਕਿਵੇਂ ਆਟਾ ਵੀ ਪਾ ਰਹੇ ਹਾਂ ਜੀ ਆਪਾਂ?
ਹਾਂ, ਆਟਾ ਵੀ ਹੁੰਦਾ।
ਹਾਂਜੀ।
ਅੱਛਾ, ਸ਼ੱਕਰ ਵੀ ਹੁੰਦੀ ਆ।
ਠੀਕ ਹੈ। ਫਿਰ ਇਹ ਮੇਲਾ ਲੱਗਦਾ ਹੁੰਦਾ? ਪੁੱਛਦੇ ਆ ਜਾਓ।
ਮੇਲਾ ਤਾਂ ਉੱਥੇ ਗਏ ਨਹੀਂ ਸੀ ਆਪਾਂ ਗੁੱਗਾ ਮੈੜੀ ਤੇ।
ਅੱਛਾ, ਉਹ ਗੁੱਗਾ ਮਾੜੀ, ਠੀਕ ਹੈ ਠੀਕ ਹੈ, ਓਕੇ ਓਕੇ। ਅੱਛਾ, ਉੱਥੋਂ ਦੇ ਨੇ ਇਹ।
ਲਓ ਜੀ, ਬਸ ਘੱਟ ਚਾਂਸ। ਸ਼ੱਕਰ ਕਾਹ ਚਾ ਭਲਾ?
ਸ਼ੱਕਰ ਉਹਦੇ ਵਿੱਚ ਆ ਜੀ, ਉਹ ਢੋਲ 'ਚ। ਉਧਰ ਅੱਗੇ ਬਜਾ ਰਹੇ ਨੇ, ਆਪਣੇ ਬਜਾਇਆ ਨਹੀਂ ਢੋਲ ਇਹਨਾਂ ਨੇ। ਅੱਛਾ, ਉੱਥੇ ਫਿਰ ਭੰਡਾਰਾ ਲੱਗੂਗਾ ਖਾਸਾ ਵੱਡਾ ਇਸ ਵਾਰ, ਹਨਾ?
ਭੰਡਾਰਾ ਹਰੇਕ ਸਾਲ ਹੀ ਹੁੰਦਾ।
ਅੱਛਾ, ਉਹ ਉੱਥੇ ਹੀ ਲੱਗਦਾ ਇਹ ਜਿਹੜਾ ਆਪਾਂ ਹਨਾ ਜਦ ਜਿੱਥੇ ਗਏ ਸੀਗੇ, ਮੇਨ ਉੱਥੇ ਆ ਇਹ ਹਨਾ।
ਹਾਂ ਹਾਂ ਹਾਂ,
ਉਹ ਤਾਂ ਖਾਸਾ ਇਕੱਠ ਹੋਊਗਾ ਇਸ ਵਾਰ।
ਆਪਾਂ ਪਾਈ ਸੀ ਨਾ ਵੀਡੀਓ ਗੁੱਗਾ ਮੈੜੀ ਗੋਲ ਤੇ।
ਹਾਂ ਹਾਂ, ਗੁੱਗਾ ਮਾੜੀ ਵਾਲੀ। ਅੱਛਾ, ਫਿਰ ਤਾਂ ਇਸ ਵਾਰ ਖਾਸਾ ਇਕੱਠ ਹੋਊਗਾ ਉੱਥੇ।
ਬਹੁਤ ਹਰੇਕ ਸਾਲ ਇੱਕ ਹੁੰਦਾ।
ਚਲੋ ਲਓ ਜੀ, ਦਿਨ ਦੀ ਸ਼ੁਰੂਆਤ ਅੱਜ ਅਸੀਂ ਕੀਤੀ ਆ ਤੇ ਅੱਜ ਸ਼ਾਇਦ ਸਾਡਾ ਜਾਣ ਦਾ ਵੀ ਪ੍ਰੋਗਰਾਮ ਹੈਗਾ ਤੇ ਆਪਾਂ ਉਹ ਸਾਰਾ ਵੀਡੀਓ ਬਣਾਵਾਂਗੇ ਵੀ ਆਪਾਂ ਕਿੱਥੇ ਜਾ ਰਹੇ ਹਾਂ ਹਨਾ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਜੇ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਸਾਢੇ ਕੁ ਅੱਠ ਹੋ ਗਏ ਸੀ, ਮੈਂ ਵੀ ਰੋਟੀ ਖਾ ਰਹੀ ਸੀਗੀ। ਫਿਰ ਮੈਂ ਦੇਖ ਲਿਆ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਕੇ ਲੈ ਕੇ ਆਨੀ ਆ, ਵੀ ਮੈਂ ਰੋਟੀ ਵਿੱਚੇ ਛੱਡ ਕੇ ਵੀਡੀਓ ਬਣਾਉਣ ਲੱਗ ਗਿਆ। ਮੰਮਾ ਨੇ ਤਾਂ ਖਾ ਲਈ ਰੋਟੀ, ਲੈ ਕੇ ਆਵਾਂ ਜੀ ਹੋਰ। ਉਹਨਾਂ ਨੇ ਆਪਣੇ ਢੋਲ ਨਹੀਂ ਵਜਾਇਆ ਜੀ। ਉਧਰ ਆਪਾਂ ਮਾਮਾ ਜੀ ਨੇ ਨਾਲੇ ਆਟਾ ਪਾਤਾ, ਨਾਲੇ ਸ਼ੱਕਰ ਪਾਤੀ, ਨਾਲੇ ਪੈਸੇ ਦਿੱਤੇ। ਉਹੀ ਗੁੱਗਾ ਮਾੜੀ ਵਾਲੀ ਉਹ ਨਹੀਂ ਜਿੱਥੇ ਆਪਾਂ ਜਾ ਕੇ ਆਏ ਸੀ ਹਨਾ?
ਮਾੜੀ ਤੇ ਘਰ ਦਾ ਹੁੰਦਾ ਸਾਗ ਦੇ ਮੁੰਡੇ ਨੂੰ।
ਠੀਕ ਹੈ।
ਅੱਜ ਜਨਮ ਅਸ਼ਟਮੀ ਆ ਤੇ ਉਹਦੇ ਬਾਅਦ।
ਅੱਛਾ, ਇਹਨਾਂ ਕੋਲ ਉਹ ਵੀ ਸੀਗੇ ਮੋਰ ਦੇ ਪੰਖ। ਮੇਰੇ ਪਹਿਲਾਂ ਕਹਿਣ ਲੱਗੇ ਵੀ ਮੈਨੂੰ ਦੇ ਦਿਓ ਇੱਕ ਮੋਰ ਦਾ ਪੰਖ, ਕਿ ਦੇ ਐ ਦਿੰਦੇ ਨਹੀਂ, ਇਹ ਦਿੰਦੇ ਨਹੀਂ ਹਨਾ, ਮਤਲਬ ਕਿ ਦਿੰਦੇ ਹੋਣਗੇ ਜਵਾਕਾਂ ਜਵੂਕਾਂ ਨੂੰ। ਲੋ ਜੀ, ਮੈਂ ਆ ਗਈ ਸੀ ਭਾਬੀ ਉਹਨਾਂ ਦੇ ਘਰੇ ਤੇ ਅੱਜ ਆਪਾਂ ਕਰ ਰਹੇ ਹਾਂ ਥੋੜ੍ਹਾ ਜਿਹਾ ਛੋਟਾ ਜਿਹਾ ਸ਼ੂਟ ਭਾਬੀ ਹੁਣਾਂ ਦਾ, ਕਿਉਂਕਿ ਭਾਬੀ ਹੁਣਾਂ ਨੇ ਬਹੁਤ ਵਧੀਆ ਸੂਟ ਰੈਡੀ ਕਰੇ ਨੇ ਹੁਣ, ਤੇ ਫਿਰ ਮੈਂ ਸੋਚਿਆ ਵੀ ਆਪਾਂ ਸ਼ੂਟ ਵਗੈਰਾ ਕਰ ਲਾਂਗੇ। ਸੋ ਆਪਾਂ ਹੁਣ ਆਪਣੀ ਜਗ੍ਹਾ 'ਤੇ ਜਾਣਾ ਜਿੱਥੇ ਆਪਾਂ ਕਰਨੀ ਹੈ ਸ਼ੂਟਿੰਗ। ਸੋ ਆਪਾਂ ਤੁਹਾਨੂੰ ਉੱਥੇ ਜਾ ਕੇ ਵੀਡੀਓ ਬਣਾਉਂਦੇ ਹਾਂ।
ਲੋ ਜੀ, ਹੁਣ ਬਸ ਆਪਾਂ ਜਾ ਰਹੇ ਹਾਂ ਆਪਣੀ ਸ਼ੂਟਿੰਗ ਤੇ। ਆਪਾਂ ਨੇ ਸਾਰਾ ਚੱਕ ਲਿਆ ਸਮਾਨ, ਉਹ ਭਾਬੀ ਖੜੇ ਨੇ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਭਾਦਸੋਂ ਤੇ ਆਪਾਂ ਇੱਕ ਪਿੰਡ ਵਿੱਚ ਜਾ ਰਹੇ ਹਾਂ ਤੇ ਉੱਥੇ ਥੋੜ੍ਹਾ ਜਿਹਾ ਮਤਲਬ ਵੀ ਪੰਜਾਬੀ ਵਿਰਸਾ ਜਿਹਾ ਦਿਖਾਇਆ ਹੋਇਆ। ਸੋ ਇਹ ਹੈਗਾ ਆਪਣੇ ਭਾਦਸੋਂ ਦਾ ਬਾਜ਼ਾਰ। ਸੋ ਬਾਕੀ ਇਹ ਭਾਦਸੋਂ ਦੇ ਨੇੜੇ ਹੀ ਆ। ਬਾਕੀ ਆਪਾਂ ਨਾਨੋਕੇ ਜਾ ਰਹੇ ਹਾਂ, ਜਿਹੜਾ ਭਾਦਸੋਂ ਦੇ ਬਹੁਤ ਨੇੜੇ। ਤੁਸੀਂ you net 'ਤੇ ਵੀ ਸਰਚ ਕਰ ਸਕਦੇ ਹੋ ਪਿੰਡ ਬਾਰੇ, ਇੱਥੇ ਤੁਹਾਨੂੰ ਬਹੁਤ ਕੁਛ ਦੇਖਣ ਨੂੰ ਮਿਲੂਗਾ। ਸੋ ਆਹ ਸੀਗਾ ਆਪਣਾ ਰਸਤਾ। ਬਾਕੀ ਆਪਾਂ ਉੱਥੇ ਜਾ ਕੇ ਦੇਖਦੇ ਵੀ ਕਿਵੇਂ ਆ, ਕਿਵੇਂ ਨਹੀਂ ਚੀਜ਼ਾਂ। ਲੋ ਜੀ, ਆਪਾਂ ਉੱਥੇ ਪਹੁੰਚ ਗਏ ਸੀਗੇ ਤੇ ਇੱਥੇ ਇਹਨਾਂ ਨੇ ਇੱਕ ਰਸੋਈ ਬਣਾਈ ਹੋਈ ਜਿੱਥੇ ਉਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ। ਭਾਬੀ, ਇਹ ਸੱਪ, ਇਹ ਸਾਰੇ ਪੈਸੇ।
ਆਹ ਸਾਰੇ ਭਾਂਡੇ ਅੱਗੇ ਪਹਿਲਾਂ ਰੱਖਦੇ ਨੇ।
ਮੈਂ ਤਾਂ ਫੇਰ ਆ ਕੇ ਜਾਊਂਗੀ ਉਰੇ, ਫੇਰ ਆ ਕੇ ਜਾਊਂਗੀ।
ਪੂਰੇ ਦੇਖ ਲੈ ਰਾਮ, ਛੇਤੀ ਕੋਈ ਛੇਤੀ ਨਹੀਂ ਹੈਗੀ।
ਕਿੰਨੇ ਸੋਹਣੇ ਸੋਹਣੇ ਸਮਾਨ ਪਏ ਨੇ।
ਹੁਣ ਫੜਾ ਦੇ ਸਮਾਨ ਸਟੋਰ ਪਿਆ।
ਹੂੰ ਆ ਦੇਖੋ ਜੀ, ਕਿੰਨਾ ਸੋਹਣਾ ਪੁਰਾਣੇ ਜ਼ਮਾਨੇ ਦਾ ਸਮਾਨ ਪਿਆ। ਸਾਰਾ ਕੁਛ ਹੀ ਪਿਆ, ਆਲਮੋਸਟ ਸਾਰਾ ਸਮਾਨ।
ਤੇਰੀ ਫੋਟੋ ਖਿੱਚਾਂ, ਇੱਥੇ ਆ ਜਾਂਦਾ।
ਸੋ ਇਹ ਹੈਗਾ ਬਾਹਰਲਾ ਸਾਰਾ ਐਟਮੋਸਫੇਅਰ।
ਕੀ ਬਣਿਆ ਹੋਇਆ?
ਘਰ ਦੇ ਉਹ ਪਿੱਛੇ ਗੇਟ ਬਣਿਆ ਹੋਇਆ ਉਧਰ ਨੂੰ।
ਹਾਂ, ਉਹ ਸਾਡੇ ਤਾਂ ਇਹਦਾ ਉਰੇ ਵਧੀਆ ਬਲੌਗ ਬਣਾ
ਇੱਧਰ ਆਪਾਂ ਆਉਂਦੇ ਹੋਏ ਆਵਾਂਗੇ, ਇੱਧਰ ਆਏ ਸਾਰੇ ਵਿੱਚ।
ਹੂੰ
ਫੇਰ ਬਣਾ ਕੇ ਲੈ ਕੇ ਜਾਓ, ਪਹਿਲੇ ਟਾਈਮ ਆਊਗਾ।
ਹੂੰ ਸਹੀ ਗੱਲ ਹੈ ਵੀਰੇ।
ਮਾਮੇ ਦਾ ਨਾ ਦੇਖਿਆ ਤੂੰ ਵੀ।
ਉਹਨਾਂ ਨੂੰ ਕਹੂੰਗੀ।
ਦੋ ਤਿੰਨ ਘੰਟੇ ਲੱਗੇ ਸਾਡੇ, ਅਸੀਂ ਥੱਕ ਗਏ।
ਹੈਂ, ਨਹੀਂ, ਬਹੁਤ ਵਧੀਆ ਹੈ। ਕਿੰਨਾ ਸੋਹਣਾ ਐਟਮੋਸਫੇਅਰ ਹੈ। ਔਰ ਤੇ ਵੀਡੀਓ ਵੀ ਬਹੁਤ।
ਪਾ ਲਾ ਝੋਲ ਤੇ ਆਹ ਨਾ ਚਾਬੀ ਨੂੰ ਸਾਈਡ ਤੇ ਪਾ,
ਪਰਸ ਚ ਪਾ ਲੈਂਦੇ ਹਾਂ,
ਹੂੰ
ਪਰਸ ਚ ਪਾ।
ਗੱਡੀ ਵੀ ਬਗਾਨੀ ਹੈ।
ਕਿੰਨਾ ਸੋਹਣਾ ਹੈ ਉਰੇ, ਸਕੂਨ ਜਿਹਾ ਮਿਲ ਰਿਹਾ ਹਨਾ।
ਯਾਰ ਮੈਨੂੰ ਲੱਗਦਾ ਆਪਾਂ ਦੂਏ 'ਚ ਆ ਗਏ, ਦੂਏ 'ਚ ਗਿਆ ਰਸਤਾ ਆਇਆ ਹੁਣ ਚਲੋ।
ਕਿਹੜੇ ਕੀ ਕਹਿਣੀ ਆ?
ਅੱਛਾ, ਉਰੇ ਬੋਟਿੰਗ ਵਗੈਰਾ ਵੀ ਕਿੰਨਾ ਘੈਂਟ ਹੈ ਯਾਰ।
ਹਾਂ, ਮੈਂ ਤੈਨੂੰ ਕਹੀ ਤਾਂ ਜਾਂਦਾ ਸੀ, ਉਹ ਕਹਿੰਦਾ ਸੀ ਬੋਟਿੰਗ ਕਰਨੀ ਆ।
ਨਾ ਨਾ, ਬੋਟਿੰਗ ਵਾਲਾ ਕੰਮ ਤਾਂ ਗਲਤ ਆ, ਕਿਤੇ ਡੁੱਬ ਕੇ ਨਾ ਜਲੂਸ ਨਿਕਲੂਗਾ।
ਡੁੱਬ ਗਈ।
ਬਹੁਤ ਘੈਂਟ।
ਤੇਰੇ ਫੋਟੋ ਬੜੀ ਘੈਂਟ ਆਊਗੀ।
ਹਾਂ ਵੀਰੇ, ਹਨਾ ਆਹ ਰੱਖੋ ਪਹਿਲਾਂ ਤਾਂ। ਲੋ ਜੀ, ਥੋੜੀ ਜਿਹੀ ਆਪਣੀ ਉਰੇ ਸ਼ੂਟਿੰਗ ਕਰ ਲਈ ਹੈ, ਬਾਕੀ ਆਪਾਂ ਅੱਗੇ ਜਾ ਕੇ ਕਰਦੇ ਹਾਂ।
ਆਹ ਤਾਂ ਸਮਾਨ ਖੜਾ ਹੈ।
ਸਾਡਾ ਸਮਾਨ ਕਿੰਨਿਆ ਪਿਆ ਦੇ ਭਾਬੀ।
ਮੌਸਮ ਬਹੁਤ ਘੈਂਟ ਆ।
ਮੌਸਮ ਬਹੁਤ ਵਧੀਆ, ਸਾਡਾ ਮੌਸਮ ਨੇ ਬੜਾ ਵਧੀਆ ਸਾਥ ਦਿੱਤਾ।
ਯਾਰ ਮੌਸਮ ਆਪਣੇ ਬਣਾ ਲੈਣੇ ਚੱਲੀ ਹੁਣ ਉੱਥੇ ਜਿਹਦਾ ਆਪਾਂ ਇੰਨਾ ਉਹ ਕਰਿਆ ਹੈ। ਹੈ ਮਨੀ, ਉਰੇ ਵੀ ਬਣਾ ਲੈਨੇ ਆ।
ਹੂੰ
ਹਾਂ, ਬਣਾ ਲੈਂਦੇ ਹਾਂ।
ਲੈ ਫੜ,
ਤਾਂ ਉਹਦੇ ਕੀ ਲਿਖਿਆ ਬੜਾ ਅੱਖਰਾਂ ਚ ਉਹ ਸਾਹਮਣੇ ਦੇ ਮੁੰਡਾ ਚੱਕਦਾ ਕਹਿੰਦੀ ਆ ਪੜਾ ਦੇ ਮਾੜਾ ਜਿਹਾ।
ਆਹ ਦੇਖ ਲਓ।
ਆਹ ਕੀ ਬਣਾਇਆ ਹੋਇਆ ਉਹਨਾਂ ਨੇ?
ਇੱਥੇ ਪਹਿਲਾਂ ਬੋਤਲਾਂ ਜਿਹੀਆਂ ਰੱਖੀਆਂ ਦੀਆਂ ਸੀ, ਉਹ ਬਣਾਇਆ ਹੋਇਆ ਇਹ।
ਇਹ ਵਾਈਨ ਵਗੈਰਾ ਵਾਲਾ ਮੈਨੂੰ ਲੱਗਦਾ। ਹੂੰ, ਸਨੈਪ ਆਊਗਾ ਵੀਰਾ।
ਇਹੀ ਗੱਲ ਨਹੀਂ ਬਣਾਇਆ ਪਤਾ ਇਹਨਾਂ ਨੇ, ਚੱਲ ਵਧੀਆ।
ਹੂੰ, ਸਹੀ ਗੱਲ ਹੈ ਵੀਰੇ, ਬਹੁਤ ਵਧੀਆ ਬਣਾਇਆ ਪਿਆ। ਅਸਲੀ ਸ਼ੂਟਿੰਗ ਤਾਂ ਉਰੇ ਹੋਊਗੀ ਸਾਡੀ। ਆ ਮਿੱਟੀ ਦਾ ਘਰ ਕਿੰਨਾ ਸੋਹਣਾ ਹੈ, ਟੋਕਰੇ ਪਏ ਨੇ।
ਰੰਗ ਬਰੰਗੇ ਟੋਕਰੇ ਦੇਖ ਕੇ।
ਭਾਬੀ ਮਾਰੀ ਔਖੀ ਹੋਈ ਵਿਚਾਰੀ। ਪਹੁੰਚੇ ਗਏ ਔਖੇ ਸੌਖੇ ਉਰੇ ਅਸੀਂ, ਮਸਾਂ ਹੀ ਪਹੁੰਚੇ ਹਾਂ।
ਬਹੁਤ ਹੀ ਔਖਾ ਰਸਤਾ ਲੱਭਿਆ।
ਬਹੁਤ ਹੀ ਔਖਾ ਲੱਭਿਆ, ਸਹੀ ਗੱਲ ਹੈ ਜੀ। ਆ ਚੁੱਲ੍ਹੇ ਬਣਾਏ ਹੋਏ ਨੇ ਐਵੇਂ ਮੋਰ, ਆ ਚੂੜੀਆਂ
ਲੈ ਵੀ ਜੁੱਤੀ ਦੇ ਕਿਹੜੀ ਲੈਣੀ ਹੈ ਤਾਂ ਚੂੜੀਆਂ ਚੂੜੀਆਂ ਦੇਖ।
ਚੂੜੀਆਂ ਟੰਗੀਆਂ ਹੋਈਆਂ।
ਇਹਦੇ ਵਿੱਚ ਨਾ ਕੁਛ ਹੋਵੇ, ਉੱਥੋਂ ਉੱਥੋਂ ਨਾ ਲਾ ਦੇ।
ਸੱਪ ਸੁੱਪ ਨਾ ਹੋਵੇ ਹਨਾ।
ਹੂੰ
ਇੱਥੇ ਚੂੜੀਆਂ, ਮੈਨੂੰ ਚੂੜੀਆਂ ਦਬਾ ਮੜੀ ਜੀਆਂ ਲੈ।
ਅੱਛਾ, ਕਿਹੜੀਆਂ ਲੈਣੀਆਂ ਲੈ ਲਾ, ਦੋ ਲੀਆਂ ਵੀਰ।
ਚੱਕ ਨੀ ਭਾਬੀ।
ਝੁੰਬਰੇ ਹੁੰਦਾ ਸਾਰਾ ਹੈ ਨਾ।
ਚੱਕ ਭਾਬੀ ਕਹਿੰਦੀ।
ਟਰੰਕ ਟਰੰਕ ਪਿਆ, ਮੰਜਾ ਪਿਆ।
ਥੋੜਾ ਸਫਾਈ ਵੀ ਕਰਨੇ ਵਾਲੀ ਹੈ, ਮੰਜਾ ਵੀ ਘੈਂਟ ਆ।
ਹੂੰ, ਲੋ ਜੀ, ਇੱਧਰਲਾ ਟੂਰ ਵੀ ਆਪਣਾ ਹੋ ਗਿਆ। ਪਹਿਲਾਂ ਸਾਨੂੰ ਸੀਗਾ ਉਰੇ ਹੈਗਾ ਨਹੀਂ ਆ, ਪਤਾ ਨਹੀਂ ਕੀ ਪਿਆ। ਮੰਮਾ ਹੁਣੀ ਹੁੰਦੇ ਉਹ ਤਾਂ ਪੂਰੀ ਡਿਟੇਲ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਚੀਜ਼ਾਂ ਤੇ ਪਿੰਡ 'ਚ ਰਹੇ ਨੇ। ਬਾਕੀ ਆਹ ਦੇਖੋ, ਬਹੁਤ ਸੋਹਣਾ ਲੱਗਿਆ। ਪਹਿਲਾਂ ਅਸੀਂ ਵਾਪਸ ਹੀ ਮੁੜ ਗਏ ਸੀ, ਫਿਰ ਅਸੀਂ ਵਾਪਸ ਆਏ ਹਾਂ ਫੇਰ ਤੋਂ।
ਬਹੁਤ ਘੈਂਟ ਆ। ਬਾਕੀ ਭਾਬੀ ਮੌਸਮ ਨੇ ਬੜਾ ਸਾਥ ਦਿੱਤਾ ਹਨਾ ਆਪਣਾ, ਬਹੁਤ ਜ਼ਿਆਦਾ ਸਾਥ ਦਿੱਤਾ ਸੱਚੀ।
ਹੂੰ, ਸਹੀ ਗੱਲ ਹੈ, ਬਹੁਤ ਟੈਨਸ਼ਨ ਦੀ।
ਪਹਿਲਾਂ ਤਾਂ ਮੈਨੂੰ ਮੇਰਾ ਵੀ ਮਨ ਜਾ ਹੋ ਗਿਆ ਤੇ ਮੈਂ ਕਿਹਾ ਹਾਏ ਕਿਹੋ ਜਿਹਾ ਹੋ ਗਿਆ ਮੌਸਮ, ਧੁੱਪ ਜੀ ਨਿਕਲ ਗਈ, ਜ਼ਿਆਦਾ ਬੱਦਲਵਾਈ ਹੋ ਗਈ ਸੀਗੀ, ਮੌਸਮ ਠੰਡਾ ਪਿਆ, ਬਹੁਤ ਘੈਂਟ ਆ।
ਆਏ ਮਟਰ ਮਟਰ ਚਲ ਆ ਵੀ ਗਏ, ਨਹੀਂ ਬਹਾਨੇ ਸਿਰ ਆਉਣਾ ਵੀ ਨਹੀਂ ਤਾਂ
ਮੈਂ ਫੇਰ ਵੀ ਵਧੀਆ ਵਧੀਆ ਗਿਆ। ਸਹੀ ਗੱਲ ਹੈ ਭਾਬੀ, ਨਹੀਂ ਆਣਾ, ਸਹੀ ਗੱਲ ਹੈ, ਵਧੀਆ ਅੱਗੇ। ਆ ਲਾਲ ਮਿਰਚ ਦੇਖੋ ਕਿੰਨੀਆਂ ਲੱਗੀਆਂ ਹੋਈਆਂ ਨੇ। ਅੱਛਾ ਦੇਖੋ ਗੱਡੀਆਂ ਖੜੀਆਂ ਨੇ।
ਤੂੰ ਵੀ ਚਲਾ ਜਾ ਫੋਨ, ਬੈਟਰੀ ਲੋ ਹੋਣ ਵਾਲੀ।
ਚਲੋ ਜਾਵੇ ਹੁਣ ਜਦ ਕਰਨਾ ਸੀ ਤਾਂ
ਚਲੋ ਚਲੋ। ਉਹ ਉੱਥੇ ਮੰਜੇ ਮੁੰਜੇ ਵੀ ਪਏ ਨੇ ਉਹ ਵਾਲੀ ਜਗ੍ਹਾ ਤੇ।
ਪਤਾ ਵੀ ਆਉਣਾ।
ਜੀ ਤਾਂ ਉਰੇ ਬਹੁਤ ਲੱਗਦਾ ਹਨਾ।
ਸਹੀ ਗੱਲ ਆ ਹਨਾ ਵੀਰੇ।
ਆਹ ਕਾਹਦਾ ਫਲ ਆਹ ਦੇ ਕਿੰਨੇ ਫਲ ਲੱਗੇ ਹੋਏ ਆ।
ਨਾਲੇ ਉਰੇ ਤੋਂ ਜਾਂਦੇ ਨੀ, ਨਾਲੇ ਮੈਨੂੰ ਕਹੀ ਜਾਂਦੇ ਨੇ ਗਲਤ ਲਿਆਂਦਾ।
ਯਾਰ ਵਧੀਆ, ਬਹੁਤ ਵਧੀਆ ਹੈ ਇਹ ਜਗ੍ਹਾ। ਆ ਕੀ ਆ ਵੀਰੇ ਇਹ?
ਨਿੰਬੂ ਆ ਬੜਾ।
ਬੜਾ ਨਿੰਬੂ, ਇਹ ਤਾਂ ਇੱਕ ਪਾਵਾਂਗੇ। ਆ ਉਰੇ ਬੈੱਡ ਵਗੈਰਾ ਨੇ। ਅੱਛਾ ਰੈਸਟ ਰੂਮ ਹੈ ਮੈਨੂੰ ਲੱਗਦਾ ਇਹ ਹਨਾ।
ਹੂੰ।
ਇਹਨਾਂ ਨੇ ਰੈਸਟ ਰੂਮ ਬਣਾਏ ਹੋਏ ਨੇ ਵੀ ਜੇ ਕਿਸੇ ਨੂੰ ਰੈਸਟ ਵਗੈਰਾ ਕਰਨੀ ਆ। ਸਫਾਈ ਦਾ ਧਿਆਨ ਰੱਖੋ। ਹਾਂ ਦੇਖੋ ਜੀ ਕਿੰਨਾ ਵਧੀਆ ਹੈ।
ਆਹ ਮਣੀ ਇਹਦੇ ਪਰ ਬਹੁਤ ਵਧੀਆ ਫੋਟੋ ਦੇਖਿਆ ਸੀ, ਇਹਦੀ ਫੋਟੋ ਸੀ ਰੱਖ ਕੇ।
ਹਾਂਜੀ ਵੀਰੇ ਜੀ, ਬੈਟਰੀ ਲੋ ਹੋਣੇ ਵਾਲੀ ਹੈ ਮੇਰੀ ਤਾਂ ਦਸ ਪਰਸੈਂਟ ਤੇ।
ਆਹ ਦੇਖੋ ਭਾਬੀ,
ਨਾ ਯਾਰ, ਹੁਣ ਇੱਧਰ ਬੀਜੀ ਹੈਗੇ, ਉੱਧਰ ਵੀ ਤੇ ਬਣਾਉਂਦੇ ਹੈਗੇ ਲਾਂਦੇ।
ਅੰਮ੍ਰਿਤਸਰ ਦੀਆਂ ਫੋਟੋਆਂ ਦੇਖਿਓ ਕਿੰਨੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਨੇ ਉਰੇ।
ਚਲੋ ਜੀ, ਬਹਿ ਜਾ, ਮੈਂ ਸਾਈਕਲ ਤੇ ਚੱਲੀ ਜਾਣਾ ਬਹਿ ਜਾ।
ਇਸ ਵਿੱਚ
ਆਲੇ ਆਲੇ
ਬਹੁਤ ਵਧੀਆ ਰਿਹਾ ਸਾਰਾ ਕੁਛ, ਬਹੁਤ ਘੈਂਟ ਸੀਗਾ, ਬਹੁਤ ਇੰਜੋਏ ਕੀਤਾ।
ਉਹ ਹੀ ਸੀਗੀ ਜਿਹੜੀ ਹਵੇਲੀ ਜੀ ਮੈਨੂੰ ਦਿਖਦੀ ਸੀਗੀ।
ਹੂੰ
ਉਹ ਤਾਂ ਪਤਾ ਨੀ ਮੈਨੂੰ ਤਾਂ। ਆਹ ਮੋੜ ਦੇ ਮੁੜ ਕੇ।
ਆ ਤਾਂ ਨਹੀਂ ਹੈਗੀ ਇੱਧਰ?
ਹਾਂ, ਆਹੀ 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 ਹੈ।
ਹੂੰ ਇਹੀ ਹੈ, ਇਹੀ ਇਹੀ ਹੈ ਵੀਰੇ।
ਪੱਕਾ ਪਤਾ?
ਨਾ ਇੱਥੇ ਇਹਨਾਂ ਨੇ ਖਰਗੋਸ਼ ਰੱਖੇ ਹੋਏ ਨੇ, ਹੋਰ ਵੀ ਬੱਤਕਾਂ ਬੁੱਤਕਾਂ ਵੀ ਖਾਸੀਆਂ ਨੇ। ਬਾਅਦ ਚੋਂ ਵੀਡੀਓ ਬਣਾਉਂਗੀ ਮੈਂ, ਖਰਗੋਸ਼ ਕਿੰਨੇ ਸੋਹਣੇ।
ਇਹ ਜਿਹੜੇ ਅਸੀਂ ਵੀ ਇੱਥੇ ਹੀ ਲਿਆ ਸੀਗਾ ਉਹਨਾਂ ਨੇ, ਪਿੰਕੀ ਉਹਨਾਂ ਨੇ।
ਅੱਛਾ
ਆਹ ਦੇਖੋ,
ਕਿੰਨਾ ਸੋਹਣਾ ਹੈ। ਸੋ ਆਹ ਹੋ ਚੁੱਕੀ ਐਂਟਰੀ।
ਇਹਦੇ ਇਹਦੇ ਪਰ ਖੜ ਕੇ ਖਿੱਚੀ ਸੀ ਇਹਨਾਂ ਨੇ, ਪਿੰਕੀ ਉਹਨਾਂ ਦੀ ਫੋਟੋ।
ਅੱਛਾ ਇਹਨਾਂ ਦੀ ਸ਼ੂਟਿੰਗ ਵੀ ਦੇਖਣੀ ਵਾਲੀ ਆ। ਆ ਸਾਰੇ ਟਰੈਕਟਰ ਵਗੈਰਾ ਸਾਂਭ ਕੇ ਰੱਖੇ ਹੋਏ ਨੇ।
ਦੇਖ ਇੱਧਰ ਦੇਖ, ਉਹਲੇ ਘੈਂਟ ਘੈਂਟ ਆਉਂਦੇ ਤੇ ਇੱਥੇ ਭਾਉ
ਕਿੰਨੀ ਸੋਹਣੀ ਜਗ੍ਹਾ ਹੈ।
ਸੌਰੀ ਜਦ ਮੈਂ ਗਲਤ ਹੈ।
ਉੱਧਰ ਤਾਂ ਪੋਈਆਂ ਫਸ ਗਏ। ਹਾਂ ਉਰੇ ਗੱਡੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਰੱਖੀਆਂ ਹੋਈਆਂ ਨੇ, ਦੇਖਿਓ।
ਯਾਰ ਤੋਂ ਪੁਰਾਣੇ ਜ਼ਮਾਨੇ ਦੀਆਂ ਜੀਪਾਂ ਖੜੇ।
ਹੂੰ
ਜੀਪ ਆਏ,
ਕੱਢ ਕੇ ਵੀ ਲੈ ਜਾਂਦੇ ਨੇ ਉਹ ਜੇ ਆਪਾਂ ਗੇੜਾ ਲਾਉਣਾ ਵੀਡੀਓ ਬਣਾਉਣ ਨੂੰ।
ਜੀਪ ਆਏ।
ਹੈਂ ਅੱਡੇ ਬੜੇ ਜੀਪੇ।
ਹਾਂ, ਉਧਰੋਂ ਉਧਰੋਂ ਆਹ ਜਗ੍ਹਾ ਬਣਾਈ ਵੀ, ਉਧਰੋਂ ਆਏ ਆ।
ਆਹ ਦੇਖੋ ਮੋਟਰਸਾਈਕਲ ਤੇ ਸਕੂਟਰੀਆਂ।
ਕਿੰਨੇ ਦੇਖ ਰਹੇ ਸਾਰੇ ਆਪਣੇ
ਭਾਬੀ ਕਰੀ ਦੇਖ ਰਹੇ।
ਟੈਨਸ਼ਨ ਨਹੀਂ ਲੈਣੀ। ਮੈਂ ਹੁਣ ਕੰਪਲੀਟ ਕਰੀਏ।
ਟਰਕੀ ਨੇ ਇਹ, ਟਰਕੀ।
ਟਰਕੀ ਆ ਕਿਵੇਂ ਘਰ ਆ ਇਹ, ਕੀ ਚੀਜ਼ ਆ ਇਹ?
ਹਾਂ, ਉਹ ਬਹੁਤ ਕੰਟੀਨ ਜੀ ਹੋਇਆ ਤਾਂ ਉੱਧਰ ਕਹਾਂ ਹੋ ਪਰਾਂ ਹੋ ਜਾ, ਗੋਲੀ ਗੋਲੀ ਨਾ
ਹਮ। ਕਿੰਨ
ਆ ਦਿਖਾ ਯਾਰ ਇੱਧਰ।
ਜਾ।
ਕਿੰਨਾ ਸੋਹਣਾ ਹੈ ਯਾਰ।
ਆਹ ਹੀ ਘਰ ਉਹ ਜਿਹੜਾ ਮੈਂ ਕਹਿੰਦੀ ਸੀ।
ਕਿਹੜਾ ਕਹਿੰਦੀ ਤੂੰ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ, ਤੂੰ ਪਹਿਲਾਂ ਦੱਸਦੀ ਮੈਨੂੰ।
ਲੋ ਜੀ, ਆਪਾਂ ਇੱਧਰ ਆਏ ਆ। ਹੁਣ ਪਹਿਲਾਂ ਅਸੀਂ ਸੋਚਿਆ ਵੀ ਚੱਲ ਪਹਿਲਾਂ ਵਲੌਗ ਜਿਹਾ ਥੋੜ੍ਹਾ ਜਿਹਾ ਸ਼ੂਟ ਕਰ ਲਈਏ, ਹਨਾ। ਕਿੰਨੀਆਂ ਸੋਹਣੀਆਂ ਨੇ ਭਾਬੀ, ਉਰੇ ਬਣਾਇਓ ਵੀਡੀਓਸ। ਉਹ ਭਾਬੀ ਉਰੇ ਬੈਠ, ਉਰੇ ਬਣਾਵਾਂਗੇ, ਸ਼ੂਟਿੰਗ ਵਗੈਰਾ ਕਰਾਂਗੇ ਆਪਾਂ।
ਹਾਂ
ਬਾਕੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਮੇਰੀ ਭਾਬੀ ਦਾ ਸੈੱਟ ਕਿਵੇਂ ਦਾ ਲੱਗ ਰਿਹਾ। ਮੇਰੀ ਭਾਬੀ ਨੇ ਖੁਦ ਸਟਿਚ ਕੀਤਾ। ਸੋ ਅਸੀਂ ਇਹੀ ਚੀਜ਼ ਹੀ ਮੇਨ ਵੀਡੀਓ ਸ਼ੂਟ ਕਰਨਾ ਚਾਹੁੰਦੇ ਹਾਂ। ਮੈਨੂੰ ਲੱਗਦਾ ਭਾਬੀ ਉੱਧਰ ਘੋੜੇ ਵੀ ਨੇ ਸ਼ਾਇਦ ਯਾਰ, ਦੇਖੀ ਆ ਜੋ।
ਹਾਂ ਹਾਂ ਸਾਰਾ ਕੁਝ ਹੈ।
ਸੋ ਬਾਕੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਵੈਸੇ ਉਰੇ ਇੰਨਾ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਉਰੇ ਉਹਨਾਂ ਦਾ। ਆਪਣੇ ਬੱਚ ਉਹ ਸੀਗੇ ਘੋੜੇ ਨੇ, ਹਨਾ, ਕਿੰਨੇ ਘੈਂਟ ਨੇ, ਕਿੰਨੀ ਘੈਂਟ ਜਗ੍ਹਾ ਹੈ।
ਹਮ।
ਹੂੰ ਹੂੰ ਕਿੰਨਾ ਸੋਹਣਾ ਹੈ, ਬਹੁਤ ਵਧੀਆ। ਇਹਨਾਂ ਨੇ ਬਹੁਤ ਵਧੀਆ ਵਿਰਸਾ ਸਾਰਾ ਦਿਖਾਇਆ ਹੋਇਆ, ਹਨਾ। ਆ ਦੇਖੋ, ਇਹ ਤੇ ਹੈਗੀ ਤਾਂ ਨਾਲ ਖੁੱਲ੍ਹੀ ਡੁੱਲੀ ਜਗ੍ਹਾ, ਬਹੁਤ ਵਧੀਆ ਜਗ੍ਹਾ। ਉਰੇ ਹੋਰ ਵੀ ਸ਼ੂਟਿੰਗ ਹੋ ਰਹੀ ਹੈ ਬਹੁਤ ਸੋਹਣੀ ਉੱਧਰ। ਪਾਪੀ
ਹਾਂ, ਉਰੇ ਵੀ ਬਹੁਤ ਘੈਂਟ ਆ ਵਧੀਆ।
ਉਹ ਉੱਥੇ ਬਣਾਉਂਦੇ ਆ ਵੀਰੇ। ਆਹ ਦੇਖੋ, ਫੁੱਲ ਬੂਟੇ ਲਾਏ ਹੋਏ ਨੇ ਉਹਨੂੰ ਝੂਲੇ ਜਿਹੇ ਨੂੰ।
ਹੂੰ
ਆਹ ਕੀ ਚੀਜ਼ ਆ?
ਕਿਸ਼ਤੀ।
ਅੱਛਾ।
ਛੋਟੀ ਜਿਹੀ ਬੋਟ ਹੀ ਉਹ ਆ।
ਹੂੰ
ਆ ਉਰੇ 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 ਖੜ ਕੇ ਨਾ ਉੱਥੇ ਉੱਥੇ ਉਧਰੋਂ ਇੱਧਰ ਬਹੁਤ ਘੈਂਟ ਆ।
ਹੂੰ ਭਾਬੀ ਉਰੇ ਕਹਿ ਰਹੀ ਜਾਨਵਰ ਜਿਹੇ ਨੇ ਖਾਸਿਆ, ਜਾਨਵਰਾਂ ਦੀ ਫੋਟੋਆਂ ਲੱਗੀਆਂ ਹੋਈਆਂ ਨੇ।
ਉਹ ਉੱਧਰ ਤੇ ਉਹ ਪਤਾ ਨਹੀਂ ਮੈਂ ਕਿ ਖਾਣ ਆਇਆ ਉਰੇ। ਉਰੇ ਥੋੜੀ ਫੋਟੋਆਂ ਖਿਚਾਉਣਾ।
ਲੋ ਜੀ, ਹੁਣ ਆਪਾਂ ਖਾ ਰਹੇ ਹਾਂ ਬਰਗਰ। ਲੋ ਜੀ, ਹੁਣ ਆ ਗਿਆ ਪੀਜ਼ਾ।
ਬਰਗਰ ਨਾਲ ਹੋ ਗਿਆ ਸੈੱਟ ਜਾ ਹੋ ਗਿਆ ਕੰਮ।
ਹੂੰ ਲੋ ਜੀ, ਹੁਣ ਸਾਡਾ ਪੀਜ਼ਾ ਖਾਣ ਦਾ ਟਾਈਮ ਆ ਗਿਆ। ਲੋ ਜੀ, ਅਸੀਂ ਨੇ ਖਾਣਾ ਪੀਣਾ ਖਾ ਲਿਆ, ਹੁਣ ਬਸ ਆਪਾਂ ਜਾ ਰਹੇ ਹਾਂ ਘਰ ਨੂੰ ਤੇ ਫਿਰ ਘਰੇ ਆ ਕੇ ਥੋੜਾ ਸ਼ੂਟ ਕਰਾਂਗੇ। ਭਾਬੀ ਦੇਖੋ, ਬਹੁਤ ਸੋਹਣੇ ਲੱਗ ਰਹੇ ਨੇ ਸੱਚੀ ਭਾਬੀ। ਸੋ ਮੈਨੂੰ ਲੱਗ ਉਮੀਦ ਬਹੁਤ ਕਰਦੇ ਹਾਂ ਵੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ।
ਅੱਜ ਭਾਈ ਚੱਲੀਏ।
ਮੰਮੀ ਦੀ ਭੂਆ ਆ ਗਈ।
ਹੈਲੋ।
ਵੀਡੀਓ ਬਣ ਰਹੀ ਆ, ਫੋਟੋ ਖਿੱਚ। ਜੀ ਕਤੂਰੀਏ ਜੇ ਆ ਬੜੇ ਸਾਰੇ ਨੇ, ਇੱਕ ਉਹ ਛੋਟੇ ਨੇ। ਹਾਏ, ਮੈਨੂੰ ਤਾਂ ਉਹ ਕਿੰਨੀ ਸੋਹਣੀ ਆ, ਮੈਂ ਮਰ ਜਾ, ਮੇਰਾ ਜੀ ਕਰਦਾ ਤੈਨੂੰ ਮੈਂ ਲੈ ਜਾਵਾਂ ਨਾਲ ਆਪਣੇ, ਇੰਨਾ ਸੋਹਣਾ ਕਾਹਨੂੰ ਆ ਤੂੰ। ਆ ਕੀ ਆ? ਕੌਣੇ ਪੜਦੇ ਨੇ? ਚਲੋ ਜੀ, ਹੁਣ ਆਪਾਂ ਚੱਲਦੇ ਆਂ। ਆਏ ਹਾਏ, ਗੁੱਗਲੂ ਮੁਗਲੂ ਮੇਰੇ।
ਇਹ ਤਾਂ ਰੱਖੜੀ ਆ, ਮੈਂ ਰੱਖੜੀ ਵਾਲੀ ਸੀ, ਮੈਂ ਫੋਟੋ ਪਾਈ ਸੀ, ਦੇਖੀ।
ਹਾਂ ਹਾਂ ਹਾਂ।